ਦੇਖੋ ਮੈਂ ਤੁਹਾਨੂੰ ਇਹ ਗੱਲ ਸਮਝਾਉਣ ਲੱਗਿਆ ਗਿਆਨ ਹੈ ਬਹੁਤ ਵੱਡਾ ਗਿਆਨ ਜਿਹੜੇ ਨੇੜੇ ਰਹਿੰਦੇ ਨੇ ਜਿਹਨਾਂ ਕੋਲ ਸਮਾਂ ਹੈ ਮਹਾਰਾਜ ਨੇ ਕਿਰਪਾ ਕੀਤੀ ਹੋਈ ਹੈ ਉਹਨਾਂ ਨੂੰ ਹਫਤੇ ਬਾਅਦ ਆਪਣੇ ਗੁਰੂ ਦੇ ਦਰਸ਼ਨ ਕਰਨੇ ਚਾਹੀਦੇ ਆਪਣੇ ਗੁਰੂ ਦੇ ਤੁਸੀਂ ਸਾਹਮਣੇ ਖੜੇ ਹੋ ਬੈਠੇ ਹੋ ਦਰਸ਼ਨ ਕਰਦੇ ਪਏ ਹੋ ਗੱਲ ਥੋੜੀ ਹੋਵੇ ਨਾ ਹੋਵੇ ਅਰਦਾਸ ਹੋਵੇ ਨਾ ਹੋਵੇ ਜੇ ਤੁਸੀਂ ਗੁਰੂ ਦੇ ਸਾਹਮਣੇ ਬੈਠੇ ਹੋ ਨਾ ਤੁਹਾਨੂੰ ਬੜਾ ਕੁਝ ਮਿਲ ਜਾਵੇ ਵਾਈ ਵਾਈ ਪੂਰਾ ਹੁੰਦਾ ਜਿੱਦਾਂ ਮੋਬਾਈਲ ਨਾਲ ਮੋਬਾਈਲ ਨਹੀਂ ਉਹ ਕੰਟੈਕਟ ਕਰਦੇ ਜਦੋਂ ਅਸੀਂ ਬੈਠੇ ਆ ਤੁਸੀਂ ਸਾਹਮਣੇ ਬੈਠੇ ਹੋ ਜਿਹੜਾ ਓਰਾ ਉਹਦੇ ਵਿੱਚੋਂ ਸ਼ਕਤੀਆਂ ਇਹਦਾ ਕੰਟੈਕਟ ਹੋਣਗੀਆਂ ਤੁਹਾਨੂੰ ਬੜਾ ਕੁਝ ਪੋਜ਼ਿਟਿਵ એનર્ਜੀ ਮਿਲੇਗੀ ਕਬੀਰ ਸਾਹਿਬ ਦਾ ਇੱਕ ਹੁੰਦਾ ਸ਼ਲੋਕ ਵੀਰ ਸਹੀ ਮੁਕ ਧਨ ਹੈ ਜਾਂ ਮੁਕਈਏ ਰਾਮ ਤੇਹੀ ਕਿਸ ਕੀ ਵਾਪਰੀ ਗਵਿੰਤਰ ਹੋਏ ਕੋਬਰਾ ਇਹ ਹੋਰ ਇਹਦੀ ਗੱਲ ਕੀਤੀ ਹੈ ਵੀ ਦੇਹੀ ਤਾਂ ਕਿਹਦੀ ਵਿਚਾਰੀ ਹੈ ਜਿਹੜੇ ਪਿੰਡ ਵਿੱਚ ਮਹਾਪੁਰਖ ਰਹਿੰਦੇ ਉਹ ਪਿੰਡ ਪਵਿੱਤਰ ਹੋ ਜਾਂਦਾ ਐਨਾ ਔਰਾ ਬੜੀ ਆਪਣੇ ਗੁਰੂ ਦੇ ਹਫਤੇ ਬਾਅਦ ਜ਼ਰੂਰ ਦਰਸ਼ਨ ਕਰਨੇ ਚਾਹੀਦੇ ਜਿਹੜੇ ਨੇੜੇ ਰਹਿਣ ਵਾਲੇ ਨਾ ਤੇ ਚਲੋ ਹਫਤੇ ਬਾਅਦ ਦਰਸ਼ਨ ਦੇ ਦੋ ਟਾਈਮ ਇੱਥੇ ਗੁਰਪੁਰਪ ਤੇ ਜ਼ਰੂਰ ਆਉਣਾ ਚਾਹੀਦਾ ਕੋਈ ਬਹਾਨਾ ਨਹੀਂ ਬਣਾਉਣਾ ਚਾਹੀਦਾ ਔਰ ਇਹ ਤੁਸੀਂ ਮਨ ਕਰਕੇ ਆਪਣੇ ਗੁਰੂ ਨਾਲ ਜੁੜੋ ਤੁਹਾਨੂੰ ਪਰਮੇਸ਼ਰ ਬਹੁਤ ਜਲਦੀ ਮਿਲੇਗਾ ਹੋਲਕਮਾਈ ਤੇ ਸੁમિતਰ ਵਿਚੋਲੇ ਜੈ ਮਿਲਕੰਤ ਪਛਾਣਾ ਰੱਬ ਨੇ ਕਹਿਣਾ ਵੀ ਜਿਹਨੇ ਇਹਨੂੰ ਨਾਮ ਦਿੱਤਾ ਇਹ ਉਹਦੇ ਨਾਲ ਹੀ ਨਹੀਂ ਜੁੜਦਾ ਪਿਆ ਵਿਸ਼ਵਾਸ ਕਰਦਾ ਪਿਆ ਮੇਰੇ ਤੱਕ ਦਾ ਕਿੱਥੇ ਪਹੁੰਚਣਾ ਹਾਂ ਪਹਿਲਾਂ ਜਿਹਨੇ ਨਾਮ ਦਿੱਤਾ ਉਹ ਤੇ ਭਰੋਸਾ ਬਣਾਓ ਤੁਹਾਡਾ ਪੂਰਾ ਭਰੋਸਾ ਹੋਣਾ ਚਾਹੀਦਾ ਆ